Sarbjit sangrurvi ਦੀ ਰਚਨਾ। ਅੱਜ ਕੱਲ੍ਹ ਤਾਂ ਵਰਤੋਂ ਤੇ ਸੁੱਟੋ, ਵਰਤੋਂ ਤੇ ਸੁੱਟੋ। ਅੱਜ ਕੱਲ੍ਹ ਤਾਂ, ਅੱਜ ਕੱਲ੍ਹ ਤਾਂ, ਅੱਜ ਕੱਲ੍ਹ ਤਾਂ ਵਰਤੋਂ ਤੇ ਸੁੱਟੋ। ਸੋਚ ਸੋਚ ਅਮਲ ਕਰ ਰਹੇ ਨੇ, ਸੋਚ ਸੋਚ ਅਮਲ ਕਰ ਰਹੇ ਨੇ। ਮੇਰੇ ਵਰਗੇ ਕਈ ਕਿਸੇ ਦਾ, ਮੇਰੇ ਵਰਗੇ ਕਈ ਕਿਸੇ ਦਾ ਲੈਣ ਲਈ ਲੰਬਰ, ਲੈਣ ਲਈ ਲੰਬਰ ਲਾਈਨ ਵਿੱਚ ਤਰਸ ਰਹੇ ਨੇ, ਤਰਸ ਰਹੇ ਨੇ। ਚੈਟ ਕਰਦੇ ਕਰਦੇ ਕਈ, ਚੈਟ ਕਰਦੇ ਕਰਦੇ ਕਈ, ਚੈਟ ਕਰਦੇ ਕਰਦੇ ਕਈ, ਚੈਟ ਕਰਦੇ ਕਰਦੇ ਕਈ ਕਦੇ ਚੀਟਿੰਗ ਕਰ ਜਾਂਦੇ, ਕਦੇ ਚੀਟਿੰਗ ਕਰ ਜਾਂਦੇ। ਕਈ ਚੈਟ ਕਰਦੇ ਕਰਦੇ, ਕਈ ਚੈਟ ਕਰਦੇ ਕਰਦੇ ਪੈ ਪਿਆਰ 'ਚ ਮਰ ਜਾਂਦੇ, ਪੈ ਪਿਆਰ 'ਚ ਮਰ ਜਾਂਦੇ। ਹੁਣ ਸੋਚ ਤੂੰ, ਹੁਣ ਸੋਚ ਤੂੰ, ਹੁਣ ਸੋਚ ਤੂੰ ਮੇਰੇ ਨਾਲ ਜੇ ਗੱਲ ਨਹੀਂ ਕਰਨਾ ਚਾਹੁੰਦੀ, ਗੱਲ ਨਹੀਂ ਕਰਨਾ ਚਾਹੁੰਦੀ, ਗੱਲ ਨਹੀਂ ਕਰਨਾ ਚਾਹੁੰਦੀ।